ਦੇਸ਼ ਦੇ ਲੋਕਾਂ ਨੂੰ 5000 ਸਾਲਾਂ ਦੀ ਗੁਲਾਮੀ ਤੋਂ ਰਾਹਤ ਦਿਵਾਉਣ ਵਾਲੇ ਨਾਰੀ ਰક્ષਕ, ਵਿਸ਼ਵ ਰਤਨ ਸੰਵਿਧਾਨ ਨਿਰਮਾਤਾ, ਗਰੀਬਾਂ ਦੇ ਮਸੀਹਾ ਡਾਕਟਰ ਪੀਮਰਾਵ ਅੰਬੇਦਕਰ ਦਾ ਬਲੀਦਾਨ ਦਿਵਸ ਮੌਕੇ ਅੱਜ ਜਲੰਧਰ ਬਾਈਪਾਸ ਵਿਕੇ ਨਗਰ ਨਿਗਮ ਯੂਨੀਅਨ ਅਤੇ ਅੰਬੇਦਕਰ ਸੰਗਠਨ ਸ਼ਮੋਰਚਾ ਅਤੇ ਭਾਰਤੀ ਬਾਲਮੀਕੀ ਧਰਮ ਸਮਾਜ ਪਾਪਤਾਸ ਅਤੇ ਸ਼੍ਰੋਮਣੀ ਕਾਲੀ ਦਲ ਦੀ ਸਮੂੱਚੀ ਟੀਮ ਦੇ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਪ੍ਰੀਨਿਰਮਾਨ ਦਿਵਸ ਮੌਕੇ ਰਾਸ਼ਟਰੀ ਨਿਰਦੇਸ਼ਕ ਵੀਰ ਸ਼੍ਰੇਸ਼ਟ ਨਰੇਸ਼ ਤਿਗਾਂਦ ਦੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਪ੍ਰਮੰਧਕਣ ਨੇ ਦੱਸਿਆ ਕਿ ਬਾਬਾ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ ਰਹਿਣ-ਸਹਿਣ ਦੀ ਆਜ਼ਾਦੀ ਤਾਂ ਦਿਵਾ ਦਿੱਤੀ ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਸਾਡੇ ਦਲਿਤ ਸਮਾਜ ਦੇ ਲੋਕਾਂ ਨਾਲ ਅੱਜ ਵੀ ਤੱਕਾ ਕਰ ਰਹੀਆਂ ਹਨ ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ ਭਾਰਤ ਰਤਨ ਭਾਰਤੀ ਆਸਵਿਧਾਨ ਦੇ ਨਿਰਮਾਤਾ ਔਰ ਭਾਰਤ ਦੇ ਕਰੋੜਾਂ ਲੋਕਾਂ ਨੂੰ 5000 ਸਾਲ ਤੋਂ ਜ਼ਿਆਦਾ ਗੁਲਾਮੀ ਤੋਂ ਆਜ਼ਾਦ ਕਰਨ ਵਾਲੇ ਪਰਮ ਪੂਜਨੀਯਾ ਡਾਕਟਰ ਭੀਮrao ਅੰਬੇਡਕਰ ਸਾਹਿਬ ਦਾ ਪਰਿਨਿਵਾਰਨ ਦਿਵਸ ਹੈ ਔਰ ਜਿਹਨੂੰ ਅਸੀਂ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਦਸ ਵੱਲੋਂ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਔਰ ਡਾਕਟਰ ਅੰਬੇਡਕਰ ਸੰਘਰਸ਼ ਮੋਰਚੇ ਵੱਲੋਂ ਬਲੀਦਾਨ ਦਿਵਸ ਦੇ ਰੂਪ ਦੇ ਵਿੱਚ ਮਨਾਨੇ ਆ ਔਰ ਅੱਜ ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਅਤੇ ਆਪਣੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਮਪੂਜਨੀਆ ਬਾਬਾ ਸਾਹਿਬ ਡਾਕਟਰ ਮੇੜਕਰ ਸਾਹਿਬ ਨੂੰ ਸਰਦਾ ਦੇ ਫੁੱਲ ਭੇਟ ਕਰਦਾ ਮਾਂ ਔਰ ਬਾਬਾ ਸਾਹਿਬ ਡਾਕਟਰ ਮੇੜਕਰ ਸਾਹਿਬ ਨੇ ਪੂਰੀ ਜ਼ਿੰਦਗੀ ਆਪਣੇ ਜੀਵਨ ਦੇ ਵਿੱਚ ਗਰੀਬ ਦਬੇ ਕੁਚਲੇ ਲੋਕਾਂ ਨੂੰ ਬਰਾਬਰ ਦਾ ਹੱਕ ਦਵਾਇਆ ਬੋਰਡ ਦਾ ਅਧਿਕਾਰ ਲੈ ਕੇ ਦਿੱਤਾ ਔਰ ਸਹੀ ਮਾਣੇ ਚ ਆਪਾਂ ਕਹੀਏ ਤਾਂ ਇਨਸਾਨਾਂ ਨੂੰ ਇਨਸਾਨਾਂ ਦੇ ਹੱਕ ਲੈ ਕੇ ਦਿੱਤੇ ਨਹੀਂ ਤਾਂ ਇਸ ਦੇਸ਼ ਦੇ ਵਿੱਚ ਜਿਹੜੇ ਭਾਰਤ ਦੇ ਲੋਕ ਆ ਜਿਹੜੇ ਗਰੀਬ ਲੋਕ ਸੀ ਖਾਸ ਕਰਕੇ 달ਿਤ ਸਮਾਜ ਉਹਨਾਂ ਨੂੰ ਜਾਨਵਰਾਂ ਤੋਂ ਵੀ ਵੱਧ ਸਮਝਿਆ ਜਾਂਦਾ ਸੀ ਔਰ ਅੱਜ ਅਸੀਂ ਨਗਰ ਨਗਮ ਕਰਮਚਾਰੀ ਯੂਨੀਅਨ ਦੀ ਇੱਕ ਮੀਟਿੰਗ ਵੀ ਕੀਤੀ ਆ ਕਿਉਂਕਿ ਅੱਜ ਬਲੀਦਾਨ ਦਿਵਸ ਦੇ ਮੌਕੇ ਤੇ ਅਸੀਂ ਜਿਹੜੇ ਲੰਬੇ ਸਮੇਂ ਤੋਂ ਮੁਲਾਜ਼ਮ ਆ ਜਿਹੜੇ ਕੱਚੇ ਆ ਔਰ ਕਈ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਆ ਉਹਨੂੰ ਲੈ ਕੇ ਵੀ ਇੱਕ ਬਾਬਾ ਸਾਹਿਬ ਦੇ ਬਲੀਦਾਨ ਦਿਵਸ ਦੇ ਮੌਕੇ ਤੇ ਅਸੀਂ ਇਹ ਪਰਨ ਕਰਿਆ ਵਾ ਕਿ ਜਿਹੜੇ ਨਗਰ ਨਿਗਮ ਲੁਧਿਆਣਾ ਦੇ ਵਿੱਚ ਕੰਮ ਕਰਦੇ ਸਾਡੇ ਸਪਾਈ ਸੇਵਕ ਮਾਲੀ ਬੇਲਦਾਰ ਸੀਵਰਮੈਨ ਦਰਜਾ 4 ਦੇ ਜਿਹੜੇ ਮੁਲਾਜ਼ਮ ਆ ਉਹਨਾਂ ਦਾ ਮਾਤਾ ਪਾਸ ਹੋ ਕੇ ਗਿਆ ਹੋਇਆ ਵਾ ਚੰਡੀਗੜ੍ਹ ਦੇ ਵਿੱਚ ਔਰ 800 ਦੇ ਕਰੀਬ ਸਪਾਈ ਸੇਵਕ ਮਾਲੀ ਸਿਵਰਮੈਨ ਮਾਲੀ ਬੇਲਦਾਰ ਅਤੇ ਦਰਜਾ 4 ਦੇ ਮੁਲਾਜ਼ਮ ਜਿਹੜੇ ਆ 456 ਵਾ ਲਗਭਗ 1200 ਤੋਂ ਜ਼ਿਆਦਾ ਵਾ ਉਹਨਾਂ ਨੂੰ ਪੱਕੇ ਕਰਾਉਣ ਲਈ ਅਸੀਂ ਜਿਹੜੇ ਲੁਧਿਆਣਾ ਦੀ ਮੇਅਰ ਆ ਉਹਨਾਂ ਨੂੰ 10 ਤਰੀਕ ਨੂੰ ਸਵੇਰ 10 ਵਜੇ ਉਹਨਾਂ ਦੀ ਕੋਠੀ ਜਿਹੜੀ ਰੋਜ਼ਗਾਰਡਨ ਦੇ ਕੋਲ ਆ ਉੱਥੇ ਸੀਐਮ ਸਾਹਿਬ ਦੇ ਨਾਂ ਤੇ ਇੱਕ ਯਾਦ ਪੱਤਰ ਦੇਵਾਂਗੇ ਇਸ ਤੋਂ ਪਹਿਲਾਂ ਵੀ ਅਸੀਂ ਕੈਬਨਿਟ ਮੰਤਰੀ ਸੰਜੀਵ अरोड़ा ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਯਾਦ ਪੱਤਰ ਪਰ ਲੱਗਦਾ ਉਹ ਕੰਮ ਕਰਨ ਦੀ ਨੀਂਦ ਸੁੱਤੇ ਪਏ ਐ ਇਸ ਕਰਕੇ ਸਰਕਾਰ ਨੂੰ ਜਗਾਣ ਲਈ ਅਸੀਂ 10 ਤਰੀਕ ਨੂੰ ਰੋਜ਼ਗਾਰਡਨ ਵਿਖੇ ਜਾ ਕੇ ਉਹਨਾਂ ਨੂੰ ਯਾਦ ਪੱਤਰ ਦੇਵਾਂਗੇ ਔਰ ਮੈਂ ਆਪਣੇ ਵੱਲੋਂ ਭਾਰਤੀ ਆਵਾਮੀ ਕਿਰਤਨ ਸਮਾਜ ਵੱਲੋਂ ਇੱਕ ਵਾਰੀ ਫੇਰ ਅਤੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਬਾ ਸਾਹਿਬ ਨੂੰ ਅੱਜ ਦੇ ਉਹਨਾਂ ਦੇ ਬਲੀਦਾਨ ਦਿਵਸ ਤੇ ਸਰਦਾ ਦੇ ਫੁੱਲ ਭੇਟ ਕਰਦਾ ਮੈਂ ਜੈ ਵਾਲਮੀਕੀ ਜੈ ਪੀ ਜੈ ਪਾ ਅੱਜ 바ਵਾ ਸਾਹਿਬ ਦਾ ਪ੍ਰੀ ਨਿਰਵਾਣ ਦਿਵਸ ਸਮੂਚੀ ਦੇਸ਼ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਸੰਵਿਧਾਨ ਨਿਰਮਾਤਾ 바ਵਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜਿਨ੍ਹਾਂ ਦਾ ਜੀਵਨ ਹੀ ਸੰਘਰਸ਼ਾਂ ਦੇ ਵਿੱਚ ਰਿਹਾ ਤੇ ਉਹਨਾਂ ਨੇ ਭਾਰਤ ਦੇ ਹਜ਼ਾਰਾਂ ਲੱਖਾਂ ਲੋਕਾਂ ਜਿਹੜੇ ਦਬੇ ਕੁਚਲੇ ਲੋਕ ਸੀਗੇ ਉਹਨਾਂ ਦਾ ਜੀਵਨ ਪੱਧਰ ਤੇ ਉਹਨਾਂ ਦੇ ਨਾਲ ਨਾਲ ਔਰਤਾਂ ਦਾ ਜਿਹੜਾ ਰਾਈਟ ਸੀਗਾ ਔਰਤਾਂ ਨੂੰ ਪੈਸਾ ਦਬਾ ਕੇ ਰੱਖਿਆ ਜਾਂਦਾ ਸੀ ਸਤੀ ਪ੍ਰਥਾ ਨੂੰ ਖਤਮ ਕੀਤਾ ਭਾਰਤ ਦੇ ਵਿੱਚ ਹਿੰਦੂ ਕੋਡ ਵੀ ਲੈ ਕੇ ਆਏ ਤੇ ਇਹੋ ਜੀ ਬਹੁਤ ਚੀਜ਼ਾਂ ਸੰਵਿਧਾਨ ਦੇ ਵਿੱਚ ਪਾ ਕੇ ਦਿੱਤੀਆਂ ਜਿਨ੍ਹਾਂ ਨਾਲ ਸਾਡੇ ਦੇਸ਼ ਦਾ ਸੰਵਿਧਾਨ ਜਿਹੜੇ ਆਮ ਲੋਕ ਐ ਫੰਡਾਮੈਂਟਲ ਰਾਈਟ ਐ ਆਮ ਲੋਕਾਂ ਨੂੰ ਪਹਿਲਾਂ ਸਭ ਤੋਂ ਵੱਡਾ ਅਧਿਕਾਰ ਜਿਹੜਾ ਸਮਾਨਤਾ ਦਾ ਅਧਿਕਾਰ ਹੁੰਦਾ ਜਿਹੜਾ ਸਾਡੇ ਲੋਕਾਂ ਕੋਲ ਨਹੀਂ ਸੀ ਤੇ 바ਵਾ ਸਾਹਿਬ ਦੇ ਸੰਵਿਧਾਨ ਦੇ ਥਰੂ ਸਾਨੂੰ ਜਿਹੜਾ ਸਮਾਨਤਾ ਦਾ ਅਧਿਕਾਰ ਮਿਲਿਆ ਉਸੇ ਸਮਾਨਤਾ ਦੇ ਅਧਿਕਾਰ ਦੀ ਬਦੌਲਤ ਅੱਜ ਅਸੀਂ ਦੇਸ਼ ਦੁਨੀਆ ਦੇ ਵਿੱਚ ਜਿਹੜਾ ਅੱਜ ਜਿਹੜੀ ਚੰਗੀ ਸਾਂ ਲੈ ਰਹੇ ਆ ਚੰਗਾ ਖਾ ਰਹੇ ਆ ਚੰਗਾ ਪੀ ਰਹੇ ਆ ਜਾਂ ਕੋਈ ਵੀ ਜੌਬ ਕਰਦੇ ਆ ਪੜਾਈ ਕਰਦੇ ਆ ਇੱਥੇ ਤੱਕ ਕੀ ਬੁੱਢਣ ਦਾ ਵੀ ਅਧਿਕਾਰ ਸਾਨੂੰ ਬਾਵਾ ਸਾਹਿਬ ਦੁਆਰਾ ਮਿਲਿਆ ਤੇ ਉਹਨਾਂ ਦੇ ਜਿਹੜੇ ਪੂਰਨਿਆਂ ਤੇ ਚੱਲਦੇ ਹੋਏ ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਆ ਇੱਥੇ ਬਾਵਾ ਸਾਹਿਬ ਦੇ ਬੋਤੇ ਜਿਸ਼ੇਂਦਰ ਬਾਈਪਾਸ ਧੰਨਵਾਦ